ਝੋਨੇ ਦੇ ਖੇਤਾਂ ਵਿੱਚ ਉਲਟਿਆ ਪਿਆ ਇਹ ਟੈਂਕਰ ਤੇ ਚਿੱਕੜ ਦੀ ਪਰਵਾਹ ਨਾ ਕਰਕੇ ਬੋਤਲਾਂ ਇਕੱਠੀਆਂ ਕਰ ਰਹੇ ਲੋਕਾਂ ਦੀਆਂ ਇਹ ਤਸਵੀਰਾਂ ਸੁਲਤਾਨਪੁਰ ਲੋਧੀ ਤੋਂ ਨੇ। ਕੈਪਟਨ ਸਾਹਿਬ ਦੇ ਪੰਜਾਬ ਦਾ ਕੌੜਾ ਸੱਚ ਬਿਆਨ ਕਰਦੀਆਂ ਇਹਨਾਂ ਤਸਵੀਰਾਂ ਪਿਛਲੀ ਕਹਾਣੀ ਇਹ ਹੈ ਕਿ PB 11A 9927 number ਦਾ ਇਹ ਟਰੱਕ ਸ਼ਰਾਬ ਨਾਲ ਲੱਦਿਆ ਹੋਇਆ ਸੀ। ਸੁਲਤਾਨਪੁਰ ਡੱਲਾ ਰੋਡ ਤੇ ਨਾਕਾ ਲਾ ਕੇ ਖੜੀ ਪੁਲਿਸ ਨੇ ਟਰੱਕ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਟਰੱਕ ਡਰਾਈਵਰ ਨੇ ਰੁਕਣ ਦੀ ਬਜਾਏ ਟਰੱਕ ਨੂੰ ਹੋਰ ਭਜਾ ਲਿਆ। ਪੁਲਿਸ ਨੇ ਵੀ PCR ਇਸ ਦੇ ਪਿੱਛੇ ਲਾ ਲਈ। ਪਿੱਛਾ ਕਰ ਰਹੀ ਪੁਲਿਸ ਤੋਂ ਘਾਬਰੇ ਟਰੱਕ ਡਰਾਈਵਰ ਦਾ ਸੰਤੁਲਨ ਵਿਗੜ ਗਿਆ ਤੇ ਝੋਨੇ ਦੇ ਖੇਤਾਂ ਵਿੱਚ ਟਰੱਕ ਪਲਟ ਗਿਆ। ਤਸਕਰ ਤਾਂ ਰਫੂ ਚੱਕਰ ਹੋ ਗਏ, ਪਰ ਨੇੜਲੇ ਇਲਾਕੇ ਦੇ ਪਿਆਕੜ ਆਪਣੇ ਵਾਹਨਾਂ ਤੇ ਵਹੀਰਾਂ ਘੱਤ ਕੇ ਇੱਥੇ ਆ ਪਹੁੰਚੇ। ਸਭ ਨੇ ਝੋਨੇ ਦੇ ਖੇਤ ਵਿੱਚ ਰੁੜੀਆਂ ਬੋਤਲਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੌਕੇ ਤੇ ਪੁਲਿਸ ਵੀ ਪਹੁੰਚ ਗਈ। ਪੁਲਿਸ ਨੇ ਟਰੱਕ ਨੂੰ ਕਬਜ਼ੇ ਵਿੱਚ ਲੈਣਾ ਸ਼ੁਰੂ ਕਰ ਦਿੱਤਾ, ਪਰ ਲੋਕਾਂ ਦੀ ਗਿਣਤੀ ਵੱਧ ਤੇ ਚਿੱਕੜ ਹੋਣ ਕਾਰਨ ਪੁਲਿਸ ਨੂੰ ਸ਼ਰਾਬੀਆਂ ਦੀ ਮਦਦ ਲੈਣੀ ਪਈ ਤੇ ਸ਼ਰਾਬੀਆਂ ਨੇ ਪੁਲਿਸ ਦੀ ਮਦਦ ਕਰਨ ਦੇ ਬਹਾਨੇ ਬੋਤਲਾਂ ਵੀ ਖੂਬ ਉਡਾਈਆਂ।
ਕਰਦੇ ਵੀ ਰਹੇ ਹਾਂ, ਅਸੀਂ ਮਦਦ ਕਰ ਰਹੇ ਹਾਂ ਇਹਨਾਂ ਦੀ। ਜੋ ਵੀ ਸਾਡੇ ਕੋਲ ਸਰਦਾ ਬਣਦਾ ਹੀ ਕਰ ਰਹੇ ਹਾਂ।
ਕੋ
ਜੋ ਇਹਨਾਂ ਦੀ ਸ਼ਰਧਾ, ਜੋ ਇਹਨਾਂ ਦੇ ਭਾਵਾ ਦੇ ਸਕਦੇ ਸਾਨੂੰ ਦੇ ਜਾਣ, ਕੋਈ ਸਾਨੂੰ ਸ਼ੰਕਾ ਨਹੀਂ। ਝੋਨੇ ਤਾਂ ਅਸੀਂ ਰੋਜ਼ ਲਾਉਂਦੇ ਰਹਿੰਦੇ, ਕੰਧਾਂ 'ਚ ਤਾਂ ਅਸੀਂ ਰੋਜ਼ ਵੜੀਦਾ ਜੀ।
ਮਿਲਿਆ ਕੁਛ ਨਹੀਂ ਅਜੇ?
ਫਿਲਹਾਲ ਤਾਂ ਇਹ ਸਾਰਾ ਕੁਝ ਉਹਨਾਂ ਦਾ ਸਾਡੇ ਕੋਲ ਹੀ ਆ ਜੀ, ਮਿਲਣਾ ਬਣਾਉਣਾ ਕੀ ਆ ਉਹਨਾਂ ਦਾ ਕੋਲ, ਸਾਡੇ ਸਾਰਾ ਕੁਝ ਉਹਨਾਂ ਦਾ ਸਾਡੇ ਕੋਲ ਹੀ ਆ। ਅਸੀਂ ਜੋ ਮਰਜ਼ੀ ਹੇਰਾ ਫੇਰੀ ਕਰ ਜਾਈਏ, ਪਰ ਨਹੀਂ।
ਮਿਲਾ ਨਹੀਂ ਕੁਛ?
मतलब दो दिया है।
ਕਿੰਨੀ ਮਿਲੀ ਹੈ ਜੀ?
ਆ ਚਾਰ ਬੋਤਲਾਂ ਮਿਲੀਆਂ ਜੀ।
ਮਦਦ ਦੇ ਬਹਾਨੇ ਆਪਣੀਆਂ ਬੋਰੀਆਂ ਭਰ ਰਹੇ ਲੋਕਾਂ ਨੂੰ ਪੁਲਿਸ ਨੇ ਦਬਕੇ ਵੀ ਮਾਰੇ, ਪਰ ਸ਼ਰਾਬੀਆਂ ਦੇ ਚਿਹਰਿਆਂ ਦੀ ਰੌਣਕ ਤੇ ਮਨ ਦਾ ਲਾਲਚ ਘੱਟ ਨਾ ਹੋਇਆ। ਇੱਥੋਂ ਤੱਕ ਕਿ ਸ਼ਰਾਬ ਤੇ ਨਕੇਲ ਕੱਸਣ ਵਾਲੀ ਪੰਜਾਬ ਪੁਲਿਸ ਨੇ ਸ਼ਰਾਬ ਇਕੱਠੀ ਕਰਨ 'ਚ ਮਦਦ ਕਰਨ ਦੇ ਬਦਲੇ ਲੋਕਾਂ ਨੂੰ ਖੁਦ ਸ਼ਰਾਬ ਵੰਡੀ। ਸ਼ਰਾਬ ਦਾ ਠੇਕੇਦਾਰ ਵੀ ਮੌਕੇ ਤੇ ਪਹੁੰਚਿਆ, ਪਰ ਸ਼ਰਾਬੀਆਂ ਦੀ ਵੱਡੀ ਗਿਣਤੀ ਮੂਹਰੇ ਠੇਕੇਦਾਰ ਨਾਜਾਇਜ਼ ਸ਼ਰਾਬ ਦੇ ਨੁਕਸਾਨ ਨੂੰ ਬਚਾ ਨਾ ਸਕਿਆ।
ਜਿੱਦਾਂ ਸਾਨੂੰ ਪਤਾ ਲੱਗਾ, ਅਸੀਂ ਇੱਥੇ ਨਾਲ ਪਹੁੰਚੇ ਹਾਂ।
ਲੋਕ ਵੀ ਆਏ ਹੋਣੇ ਲੈਣ ਦਾਰੂ।
ਕਾਫੀ ਲੋਕ ਇੱਥੋਂ ਸ਼ਰਾਬ ਚੱਕ ਕੇ ਲਿਜਾਣ ਦੀ ਕੋਸ਼ਿਸ਼ ਕਰਦੇ ਸੀ। ਆਣ ਕੇ ਫਿਰ ਅਸੀਂ ਉਹਨਾਂ ਨੂੰ ਰੋਕਿਆ ਇੱਥੇ ਵੀ ਸ਼ਰਾਬ ਇਹ ਚੱਕ ਕੇ ਸਾਡੇ ਸਰਕਲ ਦੇ ਵਿੱਚ ਨਾ ਵੰਡੀ ਜਾਵੇ, ਵੀ ਸਾਡਾ ਨੁਕਸਾਨ ਹੋਵੇ। ਇੱਥੇ ਪੁਲਿਸ ਪਾਰਟੀ ਪਹੁੰਚੀ ਆ, ਹੁਣ ਸਾਰੀ ਸ਼ਰਾਬ ਇਕੱਠੀ ਕਰਕੇ ਇੱਥੋਂ ਤੇ ਥਾਣੇ ਮਾਲਖਾਨੇ ਜਮ੍ਹਾਂ ਕਰਾ ਰਹੇ ਹਾਂ।
ਪਿਆਕੜ ਲੋਕਾਂ ਦੇ ਹੱਥੋਂ ਬਾਕੀ ਬਚੀ ਸ਼ਰਾਬ ਨੂੰ ਲੱਦ ਕੇ ਪੁਲਿਸ ਨੇ ਥਾਣੇ ਪਹੁੰਚਾ ਦਿੱਤਾ। ਪੁਲਿਸ ਮੁਤਾਬਿਕ ਸ਼ਰਾਬ ਤਸਕਰਾਂ ਦੀ ਨਾਜਾਇਜ਼ ਸ਼ਰਾਬ ਕਬਜ਼ੇ ਵਿੱਚ ਲੈਣਾ ਉਹਨਾਂ ਦੀ ਵੱਡੀ ਕਾਮਯਾਬੀ ਹੈ।
ਨੂੰ ਜਿਹੜਾ ਜਾਣ ਲੱਗਿਆ ਤਰਪਾਲ ਨੂੰ ਅੱਗ ਲਗਾਤੀ ਉਹਨਾਂ ਨੇ ਤੇ ਆਪ ਪਾਣੀ ਦਾ ਕਰਕੇ ਦੌੜ ਗਏ।